ਅੱਜ ludhiana ਦੇ ਵਿੱਚ ਜ਼ਿਲ੍ਹਾ ਪੱਧਰੀ ਵਨ ਮਹਾਉਤਸਵ ਮਨਾਇਆ ਜਾ ਰਿਹਾ ਵਾ। ਮੰਤਰੀ ਹਰਦੀਪ ਸਿੰਘ ਮੁੰਡੀਆਂ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਆ। ਸਰ, ਅੱਜ ਗਵਰਨਮੈਂਟ ਕਾਲਜ ਦੇ ਵਿੱਚ ਪਹੁੰਚੇ ਹੋ, ਵਨ ਮਹਾਉਤਸਵ ਮਨਾਇਆ ਜਾ ਰਿਹਾ, ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੋਗੇ?
ਦੇਖੋ, ਬਹੁਤ ਖੁਸ਼ੀ ਹੋਈ ਇੱਥੇ, ਕਿਉਂਕਿ ਹਰ ਸਾਲ ਜਿਹੜਾ ਵਣ ਮਹਾਉਤਸਵ ਮਨਾਇਆ ਜਾਂਦਾ। ਸੋ ਮੈਂ ਵਣ ਵਿਭਾਗ ਦੀ ਪੂਰੀ ਟੀਮ ਨੂੰ ਮੁਬਾਰਕਬਾਦ ਦੇ ਨਾਲ ਉਹਨਾਂ ਦਾ ਧੰਨਵਾਦ ਵੀ ਕਰਦਾ। ਮੇਰੇ ਨਾਲ ਡੀਸੀ ਸਾਹਿਬ ਹਿਮਾਂਸ਼ੂ ਜੈਨ ਜੀ, ਸਾਡੇ ਗਵਰਨਮੈਂਟ ਕਾਲਜ ਦੇ ਗਰਲ ਦੇ ਪ੍ਰਿੰਸੀਪਲ ਮੈਮ, ਉਹ ਵੀ ਨਾਲ ਸੀਗੇ, ਮੌਜੂਦ ਸੀਗੇ। ਉਹਨਾਂ ਦੇ ਕਾਲਜ ਦੇ ਵਿੱਚ ਹੀ ਪ੍ਰੋਗਰਾਮ ਹੋਇਆ। ਸੋ ਜਿੱਥੇ ਬਹੁਤ ਸਾਰੀਆਂ ਬੇਟੀਆਂ ਨੂੰ ਇਹ ਮੈਸੇਜ ਲਗਾਇਆ ਕਿ ਆਪਾਂ ਵੱਧ ਤੋਂ ਵੱਧ ਪੂਰੇ ਪੰਜਾਬ ਵਾਸੀਆਂ ਨੂੰ ਨਾਲ ਮੈਂ ਬਸ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਦਰਖਤ ਲਗਾਈਏ, ਤਾਂ ਜਿਹੜਾ ਆਉਣ ਵਾਲਾ ਸਮਾਂ, ਆਉਣ ਵਾਲਾ ਬੱਚਿਆਂ ਦਾ ਭਵਿੱਖ ਹੈ, ਕੋਈ ਜਿਹਨਾਂ ਨੂੰ ਤਾਜ਼ੀ ਹਵਾ ਦੇ ਸਕੀਏ, ਕਿਉਂਕਿ ਪੋਲੂਸ਼ਨ ਨੇ ਬਹੁਤ ਬੁਰਾ ਹਾਲ ਕੀਤਾ ਹੋਇਆ। ਸੋ ਆਪਾਂ ਸਾਰੇ ਰਲ ਮਿਲ ਕੇ ਇਹਨੂੰ ਬਚਾਈਏ। ਸੋ ਬੱਚਿਆਂ ਦੀ ਸਕਿੱਟ ਵੀ ਦੇਖੀ, ਬਹੁਤ ਖੁਸ਼ੀ ਹੋਈ, ਜਿਹਦੇ ਉੱਤੇ ਪਲਾਸਟਿਕ ਤੇ ਜਿਹੜੀ ਲੋਕ ਪਲਾਸਟਿਕ ਤੁਰੇ ਜਾਂਦੇ ਸੁੱਟ ਦਿੰਦੇ ਆ ਧਰਤੀ ਦੇ ਉੱਤੇ, ਬਹੁਤ ਸਾਰਾ ਪੋਲੂਸ਼ਨ ਇੰਡਸਟਰੀ ਚੋਂ ਨਿਕਲ ਰਿਹਾ, ਉਹ ਸਾਰੇ ਨੂੰ ਰੋਕਣ ਵਾਸਤੇ ਬਹੁਤ ਵਧੀਆ ਸਕਿੱਟ ਬੱਚਿਆਂ ਨੇ ਕੀਤੀ। ਸੋ ਬੜੀ ਖੁਸ਼ੀ ਹੋਈ ਤੇ ਮੈਂ ਪੂਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਕਿ ਆਪਾਂ ਵੱਧ ਤੋਂ ਵੱਧ ਦਰਖਤ ਲਗਾਈਏ।
ਸਰ, ਇਸ ਉਤਸਵ ਨੂੰ ਇੱਕ ਨਾਮ ਵੀ ਦਿੱਤਾ ਗਿਆ ਕਿ ਇੱਕ ਬੂਟਾ ਆਪਣੇ ਮਾਪਿਓ ਦੇ ਨਾਂ ਤੇ ਲਗਾਇਆ ਜਾਵੇ, ਉਸ ਦੀ ਦੇਖਭਾਲ ਕੀਤੀ ਜਾਵੇ।
ਦੇਖੋ, ਬਹੁਤ ਜ਼ਰੂਰੀ ਹੁੰਦਾ ਕਿਉਂਕਿ ਜਦੋਂ ਵੀ ਆਪਾਂ ਬਰਥਡੇ ਮਨਾਉਂਦੇ ਹਾਂ, ਆਪਾਂ ਕੋਈ ਮਾਤਾ ਪਿਤਾ ਦਾ ਦਿਨ ਮਨਾਉਂਦੇ ਹਾਂ, ਕਿਤੇ ਵੀ ਆਪਾਂ ਜਦੋਂ ਸਾਰਾ ਪੰਜਾਬ, ਪੂਰਾ ਦੇਸ਼ ਆਪਣੇ ਬਰਥਡੇ ਦੇ ਉੱਤੇ, ਆਪਣੇ ਮਾਤਾ ਪਿਤਾ ਦੇ ਬਰਥਡੇ ਦੇ ਉੱਤੇ, ਮੈਰਿਜ ਐਨੀਵਰਸਰੀ ਦੇ ਉੱਤੇ ਜਦੋਂ ਉਹਨਾਂ ਦੀ ਉਹਨਾਂ ਦੇ ਨਾਮ 'ਤੇ ਇੱਕ ਇੱਕ ਬੂਟਾ ਲਗਾਵਾਂਗੇ ਤੇ ਆਪਣਾ ਪੰਜਾਬ ਵਾਕਈ ਹਰਾ ਭਰਾ ਜਿਹੜਾ ਹੋ ਜਾਏਗਾ। ਜਿਹੜਾ ਜਿਵੇਂ ਹਰਾ ਭਰਾ ਹੈ ਤੇ ਹੋਰ ਹਰਾ ਭਰਾ ਹੋਵੇਗਾ, ਤਾਂ ਜਿਹੜਾ ਵਾਤਾਵਰਨ ਉਹ ਵਧੀਆ ਹੋ ਸਕੇ।
ਮਾਨ ਸਾਹਿਬ ਦਾ ਵੀ ਇੱਕ ਸੁਪਨਾ ਹੈ ਕਿ ਪੰਜਾਬ ਰੰਗਲਾ ਪੰਜਾਬ ਬਣੇ, ਤਾਂ ਇਸ ਨੂੰ ਬਣਾਉਣ ਦੇ ਲਈ ਕਿਸ ਤਰ੍ਹਾਂ ਦੀ ਹੁਣ ਤੇਜ਼ੀਆਂ ਹੋਰ ਕੀਤੀਆਂ ਜਾ ਰਹੀਆਂ ਨੇ?
ਦੇਖੋ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜਦੋਂ ਦੀ ਸਰਕਾਰ ਬਣੀ ਹੈ, ਸਾਡੀ ਸਰਕਾਰ ਵੱਲੋਂ ਵੱਧ ਤੋਂ ਵੱਧ ਉਪਰਾਲੇ ਕੀਤੇ ਜਾ ਰਹੇ, ਹਜ਼ਾਰਾਂ ਲੱਖਾਂ ਜਿਹੜੇ ਪੇੜ ਲਗਾਏ ਜਾ ਰਹੇ ਤਾਂ ਜੋ ਪੰਜਾਬ ਜਿਹੜਾ ਰੰਗਲਾ ਪੰਜਾਬ ਹੋਵੇ, ਹਰਾ ਭਰਾ ਪੰਜਾਬ ਹੋਵੇ।
ਤਾਂ ਬਿਲਕੁਲ ਅ, ਸਾਡੇ ਨਾਲ ਅ, ਜਿਹੜੇ ਅਧਿਕਾਰੀ ਨੇ ਉਹ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਹੁਣ ਤੱਕ ਟੋਟਲ ਕਿੰਨੇ ਕੁ ਜਿਹੜੇ ਆ ਬੂਟੇ ਲੇੜੇ ਲਗਾਏ ਗਏ ਨੇ ਹੁਣ?
ਦੇਖੋ, ਇਹ ਸਾਲ ਬੜਾ ਸਪੈਸ਼ਲ ਸਾਲ ਹੈ। ਇਸ ਸਾਲ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਮਨਾ ਰਹੇ ਹਾਂ ਆਪਾਂ, ਔਰ ਉਹਦੇ ਕਰਕੇ ਪੰਜਾਬ ਸਰਕਾਰ ਨੇ ਇੱਕ ਤੇ ਪਲਾਂਟਸ ਦਾ ਰੇਟ ਬਹੁਤ ਘਟਾ ਦਿੱਤਾ। ਪਹਿਲਾਂ ਜਿਹੜਾ ਪਲਾਂਟਸ ਵੀਹ ਰੁਪੀਸ ਤੋਂ ਪੱਚੀ ਸੀਗਾ, ਉਹਦੀ ਕੀਮਤ ਹੁਣ ਦੋ ਰੁਪਏ ਪ੍ਰਤੀ ਪੌਦਾ ਕਰਤੀ ਆ।
ਕੋਈ ਵੀ ਪੌਦਾ ਤੁਸੀਂ ਲੈਣਾ?
ਪੌਦਾ ਜੀ ਦੋ ਰੁਪਏ ਫਲੈਟ ਰੇਟ। ਔਰ ਇਹ ਸਿਰਫ ਇਸ ਕਰਕੇ ਆ, ਮਾਨ ਸਰਕਾਰ ਦੀ ਬੜੀ ਅੱਛੀ ਪਹਿਲ ਕਦਮੀ ਹੈ ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਬੂਟੇ ਲਾਉਣ ਦੇ ਲਈ ਉਤਸ਼ਾਹਿਤ ਕੀਤਾ ਜਾ ਸਕੇ, ਬਿਲਕੁਲ ਬਿਲਕੁਲ ਜੀ ਬਿਲਕੁਲ, ਬੂਟੇ ਹੋਣਗੇ ਤੇ ਲੱਗਣਗੇ ਤੇ ਫਿਰ ਹੀ ਹਰਾ ਭਰਾ ਬਣੇਗਾ।
ਪੰਜਾਬ ਹਰਾ ਭਰਾ ਬਣ ਸਕੇ ਇਸ ਲਈ। ਸਰ, ludhiana ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਕਿੰਨੇ ਕੁ ਜਿਹੜੇ ਬੂਟੇ ਜਿਹੜੇ ਟੋਟਲ ਲਗਾ?
ਇਸ ਸਾਲ ਮਾਨਸੂਨ ਸੀਜ਼ਨ ਦੇ ਵਿੱਚ ਸਾਨੂੰ ਸਾਢੇ ਤਿੰਨ ਲੱਖ ਦਾ ਟਾਰਗੇਟ ਸੀਗਾ ਹਰ ਜ਼ਿਲ੍ਹੇ 'ਚ, ਔਰ ਲੁਧਿਆਣੇ 'ਚ ਆਪਾਂ ਬੜੇ ਅੱਛੇ ਕਾਰਵਾਈ ਕਰਕੇ ਲਗਭਗ ਅੱਠ ਲੱਖ ਤੋਂ ਵੱਧ ਪੌਦੇ ਲਗਾ ਚੁੱਕੇ ਹਾਂ।
ਅੱਠ ਲੱਖ ਤੋਂ ਵੱਧ।
ਜਿਹਦੇ 'ਚ ਐਨ ਜੀ ਓਜ਼, ਆਮ ਲੋਕਾਂ ਦਾ ਬਹੁਤ ਸਹਿਯੋਗ ਰਿਹਾ, ਐਨ ਜੀ ਓਜ਼ ਦਾ ਰਿਹਾ ਔਰ ਅਲੱਗ-ਅਲੱਗ ਡਿਪਾਰਟਮੈਂਟਸ ਦਾ ਅਧਿਕਾਰੀਗਣ ਦਾ ਬਹੁਤ ਸਹਿਯੋਗ ਰਿਹਾ, ਖਾਸ ਕਰਕੇ ਸਾਡੇ ਡੀਸੀ ਸਾਹਿਬ ਦਾ। ਇਹਨਾਂ ਨੇ ਬੜਾ ਉਤਸ਼ਾਹ ਦੇ ਨਾਲ ਸਭ ਨੂੰ ਮੋਟੀਵੇਟ ਕੀਤਾ ਔਰ ਬੜੇ ਅੱਛੇ ਰਿਜ਼ਲਟ ਆਏ ਜੀ।
ਸਰ, ਪੌਦੇ ਲਗਾਉਣੇ ਬਹੁਤ ਆਸਾਨ ਨੇ, ਪਰ ਇਹਨਾਂ ਦੀ ਦੇਖਭਾਲ ਕਰਨੀ ਬਹੁਤ ਔਖੀ ਹੋ ਜਾਂਦੀ ਆ। ਲੋਕ ਪੱਟ ਦਿੰਦੇ, ਸੜਕਾਂ ਬਣਦੀਆਂ ਨੇ, ਘਰ ਬਣਦੇ ਨੇ, ਕਲੋਨੀਆਂ ਦੇ ਵਿੱਚੋਂ ਪੇੜ ਦੇ ਪੇੜ ਕੱਟੇ ਜਾ ਰਹੇ ਨੇ, ਤਾਂ ਉਹਨਾਂ ਵਾਸਤੇ ਤੁਸੀਂ ਕੀ ਡਰਾਈਵ ਕੁਛ ਚਲਾ ਰਹੇ ਹੋ?
ਦੇਖੋ, ਹੁਣ ਤਾਂ ਲੋਕਾਂ 'ਚ ਬਹੁਤ ਅਵੇਅਰਨੈਸ ਹੈ। ਹੁਣ ਪੇੜ ਕੱਟਦੇ ਆ, ਨਾਲ ਹੀ ਸੂਚਨਾ ਆ ਜਾਂਦੀ ਹੈ, ਕਾਰਵਾਈ ਵੀ ਹੁੰਦੀ ਹੈ, ਹਨਾ। ਔਰ ਅੱਗੇ ਨਾਲੋਂ ਦੇਖੋ ਕਿੰਨੇ ਵਧੇ ਪੇੜ, ਹੈ ਨਾ। ਆਮ ਕਲੋਨੀਆਂ ਜੀ ਹਰੀਆਂ ਭਰੀਆਂ ਕਲੋਨੀਆਂ ਲੱਗਦੀਆਂ ਅੱਜ ਕੱਲ੍ਹ, ਔਰ ਜੇ ਕੋਈ ਕਰਦਾ ਇਲੀਗਲ ਕੰਮ ਕਰਦਾ ਤਾਂ ਉਹਦੇ ਖਿਲਾਫ ਆਪਾਂ ਕਾਰਵਾਈ ਕਰਦੇ ਹਾਂ, ਹੁੰਦੀ ਕਾਰਵਾਈ। ਹਾਂਜੀ ਹਾਂਜੀ।
ਤਾਂ ਬਿਲਕੁਲ ਅ, ਸਾਡੇ ਨਾਲ ਅ, ਲੁਧਿਆਣਾ ਦੇ ਡੀਸੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਅ, ਵਨ ਉਤਸਵ ਚੱਲ ਰਿਹਾ, ਮਹਾਉਤਸਵ ਮਨਾ ਰਹੇ ਹੋ, ਅ, ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੋਗੇ? ਬਹੁਤ ਸਾਰੇ ਪੇੜ ਜਿਹੜੇ ਨੇ ਲੁਧਿਆਣਾ ਦੇ ਵਿੱਚ ਲਗਾਏ ਗਏ ਨੇ, ਕਰੀਬ ਅੱਠ ਲੱਖ ਦੇ ਕਰੀਬ ਬੂਟੇ ਲਗਾਏ ਗਏ।
ਨਹੀਂ, ਸ- ਦੇਖੋ, ਇੱਕ ਤਰਫ ਜਿਵੇਂ ਆਪਾਂ ਪੋਲੂਸ਼ਨ, ਪਲਾਸਟਿਕ ਦੀ ਵਰਤੋਂ ਕਰਦੇ ਹਾਂ, ਦੂਜੀ ਤਰਫ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਵੱਧ ਤੋਂ ਵੱਧ ਰੁੱਖਾਂ ਨੂੰ ਲਾਈਏ ਔਰ ਵੱਧ ਤੋਂ ਵੱਧ ਬੂਟਿਆਂ ਨੂੰ ਲਾਈਏ। ਤੇ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਆਪਣੇ ਬਰਥਡੇ ਤੇ, ਵਾਰ ਤਿਉਹਾਰ ਤੇ ਜ਼ਰੂਰ ਤੁਸੀਂ ਇਸ ਵੱਲ ਧਿਆਨ ਦਿਓ। ਇਹ ਗ੍ਰੀਨਰੀ ਬਹੁਤ ਇੰਪੋਰਟੈਂਟ ਹੈ। ਹੁਣ ਤੁਸੀਂ ਦੇਖ ਰਹੇ ਹੋ ਵੀ ਫਲੱਡ ਦੇ ਹਾਲਾਤ ਬਣੇ ਹੋਏ ਹੈ। ਜੇ ਰੁੱਖ ਵੱਧ ਤੋਂ ਵੱਧ ਹੋਣਗੇ ਤਾਂ ਉਹ ਫਲੱਡ ਨੂੰ ਰੋਕਣ ਵਾਸਤੇ ਵੀ ਬਹੁਤ ਕਾਮਯਾਬ ਚੀਜ਼ ਹੁੰਦੀ ਹੈ। ਇਸ ਕਰਕੇ ਮੇਰੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਆਪਣੀ ਜ਼ਿੰਦਗੀ ਦੇ ਵਿੱਚ ਵੱਧ ਤੋਂ ਵੱਧ ਰੁੱਖ ਲਗਾਏ ਜਾਣ।
ਤਾਂ ਬਿਲਕੁਲ ਇੱਕ ਮੈਸੇਜ ਜਿਹੜਾ ਵਾ ਦਿੱਤਾ ਗਿਆ ਵਾ ਇਸ ਉਤਸਵ ਦੇ ਵਿੱਚ ਕਿ ਵੱਧ ਤੋਂ ਵੱਧ ਜਿਹੜੇ ਨੇ ਰੁੱਖ ਲਗਾਏ ਜਾਣ। ਤਾਂ ਲੁਧਿਆਣਾ ਦੇ ਵਿੱਚ ਜ਼ਿਲ੍ਹਾ ਪੱਧਰੀ ਵਨ ਮਹਾਉਤਸਵ ਮਨਾਇਆ ਜਾ ਰਿਹਾ ਵਾ। ਅ, ਮੰਤਰੀ ਹਰਦੀਪ ਸਿੰਘ ਮੁੰਡੀਆਂ ਪਹੁੰਚੇ ਸੀਗੇ, ਉਹਨਾਂ ਨੇ ਵੀ ਇੱਕ ਸੰਦੇਸ਼ ਦਿੱਤਾ ਵਾ ਕਿ ਤੁਸੀਂ ਆਪਣਾ ਜਨਮ ਦਿਨ ਮਨਾਉਂਦੇ ਹੋ, ਆਪਣੇ ਮਾਤਾ ਪਿਤਾ ਦਾ ਕੋਈ ਦਿਹਾੜਾ ਮਨਾਉਂਦੇ ਹੋ, ਉਹਨਾਂ ਦੀ ਯਾਦ ਦੇ ਵਿੱਚ ਇੱਕ ਬੂਟਾ ਜ਼ਰੂਰ ਲਗਾਓ। ਔਰ ਡੀਸੀ ਸਾਹਿਬ ਵੱਲੋਂ ਵੀ ਇੱਕ ਮੈਸੇਜ ਦਿੱਤਾ ਕਿ ਇਹ ਬੂਟੇ ਲਗਾਉਣ ਦੇ ਨਾਲ ਅ, ਸਾਨੂੰ ਬਹੁਤ ਸਾਰੇ ਬੈਨੀਫਿਟ ਮਿਲਦੇ ਨੇ, ਜਿਵੇਂ ਹੜ੍ਹਾਂ ਦੇ ਹਾਲਾਤ ਬਣੇ ਨੇ, ਹੜ੍ਹਾਂ ਨੂੰ ਵੀ ਰੋਕਣ ਦਾ ਵਿੱਚ ਇੱਕ ਵੱਡਾ ਜਿਹੜਾ ਵਾ ਯੋਗਦਾਨ ਪਾਉਂਦੇ ਨੇ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.